ਸਤਿ ਸ਼੍ਰੀ ਅਕਾਲ ਵੀਰ ਜੀ, Karan Dairy Farm 'ਚ ਸਾਰੇ ਭੈਣ ਭਰਾਵਾਂ ਦਾ ਬਹੁਤ-ਬਹੁਤ welcome ਆ ਜੀ। ਅੱਜ ਪਹੁੰਚੇ ਆ ਪਿੰਡ ਚੱਕ ਮਿਸ਼ਰੀ ਖਾਨ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ, ਡਿਪਟੀ ਵੀਰ ਕੋਲ। ਅੱਜ ਤੁਹਾਨੂੰ ਟੋਪ ਦੀਆਂ ਕੋਈ ਦੋ ਤਿੰਨ ਝੋਟੀਆਂ ਦਿਖਾਵਾਂਗੇ, ਐ ਜਾਇਜ਼ ਰੇਟ ਜਿਹੜੇ ਬਿਲਕੁਲ। ਨਾਲ ਇੱਕ ਤੁਹਾਨੂੰ ਕੱਟੀ ਦਿਖਾਵਾਂਗੇ ਟੋਪ ਦੀ, ਜਿਹੜੀ ਅੰਮ੍ਰਿਤਸਰ ਕੱਟੀ ਆ, ਦੰਦੋਂ ਇਹ ਖੀਰੀ ਆ। ਬਾਕੀ ਵੀਰ ਕੋਲ ਲੈਣੇ ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਡਿਪਟੀ ਵੀਰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਡਾਕਟਰ ਠੀਕ ਠਾਕ ਜੀ?
ਵਧੀਆ ਵਧੀਆ ਵੀਰੇ, ਤੁਸੀਂ ਸੁਣਾਓ, ਠੀਕ ਠਾਕ?
ਚਲੋ ਵਧੀਆ ਚਾਹੀਦਾ, ਵਧੀਆ। ਹਾਂਜੀ ਹਾਂਜੀ, ਵਧੀਆ ਵਧੀਆ।
ਵਧੀਆ ਚਾਹੀਦਾ ਜੀ।
ਹਾਂਜੀ ਹਾਂਜੀ।
ਬਾਕੀ ਵੀਰ ਜੀ ਆਪਣਾ ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾ ਭਾਜੀ ਆਪਣਾ ਨਾ ਇਹ ਡਿਪਟੀ ਏ, ਪਿੰਡ ਚੱਕ ਆ ਮਿਸ਼ਰੀ ਗਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਪੈ ਜਾਂਦਾ ਜੀ।
ਹਾਂਜੀ। ਠੀਕ ਹੈ ਜੀ।
ਅੰਮ੍ਰਿਤਸਰ ਸਾਨੂੰ ਇੱਥੋਂ ਸਤਾਈ ਅਠਾਈ ਕਿਲੋਮੀਟਰ ਆ।
ਠੀਕ ਹੈ ਜੀ।
ਹਾਂਜੀ, ਇਹਦੇ ਲਾਗੇ ਸ਼ਹਿਰ ਆਪਾਂ ਨੂੰ ਮੰਨ ਲਓ ਮੇਨ ਪੈਂਦਾ ਅੱਡਾ ਲੋਕੋ ਵਿੱਚ ਗਾਵਾਂ।
ਠੀਕ ਹੈ ਜੀ।
ਹਾਂਜੀ ਭਾਜੀ, ਤੇ ਅੰਮ ਇਹ ਅਜਨਾਲਾ ਆਪਾਂ ਨੂੰ ਹੈਗਾ ਜੀ ਸੋਲਾਂ ਸਤਾਰਾਂ ਕਿਲੋਮੀਟਰ।
ਠੀਕ ਹੈ ਵੀਰ ਜੀ। ਬਾਕੀ ਆਪਣਾ ਮੋਬਾਈਲ ਨੰਬਰ ਬੋਲ ਦਿਓ ਜੀ।
ਹਾਂਜੀ ਹਾਂਜੀ। ਮੋਬਾਈਲ ਨੰਬਰ ਹੈਗਾ ਸਤਾਨਵੇਂ ਅੱਠ ਉੱਨੀ ਚੁਰਾਸੀ ਸੱਤ ਪੱਚੀ ਜੇ ਭਾਜੀ।
ਠੀਕ ਹੈ ਵੀਰੇ, ਠੀਕ ਹੈ।
ਕੋਈ ਵੀਰ ਭਰਾ ਭੈਣ ਭਰਾ ਫੋਨ ਲਵੇ, ਨੰਬਰ ਲਾਵੇ, ਫੋਨ ਲਾਵੇ, ਨਿੱਕੇ ਨਿੱਕੇ ਆਪਣੇ ਰੇਟ ਹੁੰਦੇ ਆ।
ਹਾਂਜੀ ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਵੀਰੇ।
ਹਾਂਜੀ ਹਾਂਜੀ। ਤੇ Karan Dairy Farm ਨੂੰ ਵੀਰ ਅੱਜ ਭਾਜੀ ਤਿੰਨ ਜੀ ਆਪਣੇ ਕੋਲ।
ਬਾਕੀ ਵੀਰ ਜੀ ਆਪਣਾ ਅੱਜ ਕਿੰਨੇ ਆ ਗਏ ਫਿਰ ਪਸ਼ੂ ਆਪਣੇ?
ਹਾਂ, ਦੋ ਝੋਟੀਆਂ, ਇੱਕ ਅੰਸਰ ਝੋਟੀ ਹੈ, ਬਹੁਤ ਚੰਗੀ ਝੋਟੀ ਹੈ।
ਠੀਕ ਹੈ ਵੀਰ ਜੀ, ਠੀਕ। ਬਹੁਤ ਚੰਗੀ, ਠੀਕ ਹੈ ਜੀ।
ਹਾਂ, ਝੋਟੀ ਤੋਂ ਕਰ ਲਈਏ ਨਹੀਂ ਸਵਾਲ।
ਬਾਕੀ ਹਾਂਜੀ ਵੀਰ ਜੀ, ਇਹ ਤੋਂ ਕਰ ਲੈਂਦੇ ਸਟਾਰਟ।
ਦੇਖੋ ਝੋਟੀ,
ਇਹ ਵੀਰੇ ਖੀਰੀ ਆ ਗਈ?
ਇਹ ਭਾਜੀ ਖੀਰੀ ਆ ਮੂੰਹ।
ਅੱਛਾ ਜੀ।
ਹਾਂਜੀ ਹਾਂਜੀ।
ਪਰ ਵੀਰ ਜੀ ਬਰੀਡ ਬਰੂਡ ਬੜੀ ਹੈ ਨਾ।
ਹਾਂ, ਇੱਧਰ ਦੇਖੋ।
ਹਾਂਜੀ, ਠੀਕ ਹੈ ਜੀ।
ਹਾਂ, ਇਹਦੇ ਦੰਦ ਭੰਨਣ ਡਈ ਜੇ।
ਹਾਂਜੀ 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 ਹਾਂਜੀ।
ਹਾਂ ਹਾਂ, ਬਹੁਤ ਚੰਗੀ ਕੱਟੀ ਆ।
ਚੰਗੀ ਆ ਵੀਰੇ ਕੱਟੀ ਜਿੰਨੀ।
ਮੈਂ ਨਾ ਵੀ ਕੱਟੀ ਨਾ, ਚਲੋ ਤੁਹਾਨੂੰ ਪਤਾ ਵੀ ਹਰ ਵੀਰ ਭਰਾ ਨੇ ਪੈਸੇ ਖਰਚਣੇ ਆ, ਤੇ ਕੱਲਾ ਕੱਲਾ ਥਣ ਲੱਗਾ।
ਹਾਂਜੀ। ਬਿਲ ਵੇਖੋ ਵੀਰ ਜੀ ਥਣ ਥੁਣ ਕਿੱਦਾਂ ਹਨਾ।
ਮੇਰੇ ਘਰ ਦੀ ਮੰਨ ਲਓ ਝੋਟੀ ਏ, ਮੰਨ ਲਓ ਘਰ ਆਪਣਾ ਹੁਣ ਮੈਂ ਦੇ ਦੇਣੀ, ਮੰਨ ਲਓ ਡੰਗਰ ਡੁੰਗਰ ਕਿਸੇ ਦੇ ਮੇਰੇ ਕੋਲ ਜ਼ਿਆਦਾ ਹੋ ਜਾਂਦੇ ਆ।
ਠੀਕ ਹੈ ਜੀ। ਹਾਂਜੀ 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 ਹਾਂਜੀ।
ਤੇ ਤੇਰਾਂ ਚੌਦਾਂ ਕਿਲੋ ਇਹਦੀ ਮਾਂ ਨੇ ਦੁੱਧ ਦਿੱਤਾ ਜੀ।
ਅੱਛਾ, ਤੇਰਾਂ ਚੌਦਾਂ ਕਿਲੋ।
ਐਵੇਂ ਭਾਜੀ ਕੁਫਲ ਨਹੀਂ ਤੋਰਨਾ ਝੂਠ ਦਾ ਵੀ ਲਿਆਓ ਇਹਨੂੰ ਸੋਲਾਂ ਸਤਾਰਾਂ ਕਿਲੋ, ਮੈਂ ਉਹ ਗੱਲ ਨਹੀਂ ਕਰਦਾ ਹੁੰਦਾ।
ਬਿਲਕੁਲ ਬਿਲਕੁਲ, ਸੱਚਾਈ ਦਾ ਕੰਮ। ਬਿਲਕੁਲ ਜੀ ਬਿਲਕੁਲ।
ਦੁੱਧ ਹੁੰਦਾ ਭਾਜੀ ਪਾਏ ਦਾ, ਸੱਚਾਈ ਦਾ ਮੁੱਲ ਲੈਣਾ।
ਪਾਏ ਦਾ।
ਤੇਰਾਂ ਚੌਦਾਂ ਕਿਲੋ ਦੀ ਮੈਂ ਮਾਂ ਥੱਲੇ ਦੁੱਧ ਚੋਇਆ ਜੀ।
ਠੀਕ ਆ ਜੀ।
ਬਾਕੀ ਅਗਲੇ ਦੀ ਹੁਣ ਮਰਜ਼ੀ ਆ, ਥੱਲੇ ਕਿਹਨੇ ਅੱਠ ਚੋਣਾ, ਦਸ ਚੋਣਾ, ਉਹਦੀ ਭਾਜੀ ਗਾਂ ਦੀ ਗਾਂ ਹੈ।
ਬਿਲ ਬਿਲਕੁਲ ਵੀਰੇ, ਇਹ ਤਾਂ ਹਾਂਜੀ ਹਾਂਜੀ ਹਾਂਜੀ।
ਅਜੇ ਭਾਜੀ ਝੋਟੀ ਬਣੀ ਨਹੀਂ ਜੀ। ਹਾਂਜੀ, ਅਜੇ ਨਹੀਂ ਬਣੀ।
ਠੀਕ ਆ ਜੀ, ਬਣਜੋਗ ਹੋ ਗਈ ਆ ਹਨਾ।
ਹਾਂਜੀ ਜੀ, ਮੈਂ ਨਾ ਬਣ ਜੋਗ ਹੋਊਗੀ, ਬਾਕੀ ਮੇਰਾ ਸੇਵਾ ਸੁਵਾ ਘੱਟ ਹੋਣ ਡਈ ਆ, ਪਾਊਡਰ ਪਾਡਰ ਚੱਲ ਗਿਆ ਨਾ ਤੇ ਬਣ ਜਾਣੀ।
ਹਾਂਜੀ ਹਾਂਜੀ। ਠੀਕ ਹੈ ਵੀਰ ਜੀ, ਠੀਕ ਹੈ।
ਵੇਖੋ, ਹਾਂ, ਤੇ ਝੋਟੀ ਬੜੀ ਅੰਗ ਪੈਰ ਬੜਾ ਸੋਹਣਾ।
ਵੇਖੋ ਵੀਰ ਜੀ, ਫੇਸ ਦੀ ਬਿਊਟੀ ਬਿਆਟੀ ਚੰਗੀ ਆ, ਐ ਰਿੰਗ ਸੰਗ ਸਾਰੇ ਅੰਗ ਆ ਕਰਮ ਵਾਲੀ ਦੇ,
ਹਾਂਜੀ ਹਾਂਜੀ ਹਾਂਜੀ। ਦੱਸਦੀ
ਸਾਰੇ ਜਿਹੜੇ ਅੱਖਰ ਹੈਗੇ ਆ। ਡਰਦੀ ਬਾਕੀ ਥੋੜਾ ਜਿਹਾ ਕੈਮਰੇ ਤੋਂ। ਆ ਜਾ ਵੀਰੇ।
ਭਾਜੀ ਵੇਖੋ, ਅੱਖਾਂ ਦੋਵੇਂ ਕਾਲੀਆਂ ਨੇ, ਦੋਵੇਂ ਅੱਖਾਂ ਕਾਲੀਆਂ।
ਸਹੀ ਗੱਲ ਆ ਵੀਰ ਜੀ, ਇਹ ਨਹੀਂ ਕੋਈ ਬਟਰੀ ਬੁਟਰੀ।
ਬਾਕੀ ਵੀਰ ਭਰਾਵਾਂ ਨੇ ਸਾਰੀਆਂ ਰੱਖੀਆਂ, ਸਾਰੇ ਵੀਰ ਭਰਾ ਦੇਖਣ, ਇੱਕੋ ਜਿਹੇ ਸਿੰਗ ਲੱਗੇ ਝੋਟੀ ਨੂੰ।
ਬਿਲਕੁਲ ਵੀਰ ਜੀ, ਬਿਲਕੁਲ। ਹਾਂਜੀ ਹਾਂਜੀ ਹਾਂਜੀ। ਬਰੀਡ ਬਰੂਡ ਚੰਗੀ ਆ ਨਾ ਵੀਰੇ।
ਮੈਂ ਨਾ ਬਹੁਤ ਬਰੀਡ ਵਾਲੀ ਕੱਟੀ ਆ ਇਹ।
ਹਾਂਜੀ ਹਾਂਜੀ। ਬਿਲਕੁਲ
ਬਰੀਡ ਦੇ ਨਾਲ ਤੁਹਾਨੂੰ ਪਤਾ ਪੈਸੇ ਬੁੱਚ ਪਾ ਛੱਡੀਏ ਨਾ ਤੇ ਨਹੀਂ ਜੇ ਮਿਲਦੀ ਹੈ ਵੀ ਠੰਡੀ ਜੀ ਦੇਖੋ।
ਬਿਲਕੁਲ ਜੀ, ਬਿਲਕੁਲ। ਇਹ ਵੀਰ ਜੀ ਕਰਮ, ਹਾਂ ਠੀਕ ਹੈ ਵੀਰੇ, ਠੀਕ ਹੈ ਜੀ।
ਹਾਂ, ਠੰਡੀ ਦੀ। ਹਾਂਜੀ ਹਾਂਜੀ।
ਡਿਪਟੀ ਵੀਰ, ਫਿਰ ਇਹਦਾ ਰੇਟ ਅੱਜ ਜਿਹੜੀ ਪਹਿਲੀ ਵੀਡੀਓ ਤੇ ਪਟਾਕੇ ਪਾਉਣੇ ਅੱਜ।
ਤੇ ਮੈਂ ਨਾ ਵੀ ਮੈਂ ਨਾ ਵੀ ਵੀਰ Karan Dairy Farm ਵਾਲੇ ਤੁਸੀਂ ਆਏ ਜੇ, ਚਲੋ ਹਨਾ, ਤੇ ਲਾਇਕ ਤੇ ਕਮੈਂਟ ਵਧੀਆ ਤੋਂ ਵਧੀਆ ਕਰੋ, ਕਿਉਂਕਿ ਸਾਡੇ ਅਸੀਂ ਭਾਜੀ ਚਲੋ ਜਿਸ ਤਰ੍ਹਾਂ ਮਰਜ਼ੀ ਆ, ਛੋਟੀਆਂ ਛੋਟੀਆਂ ਸਾਡੀਆਂ ਉਮਰਾਂ ਤੇ ਮੰਨ ਲਓ ਸਾਡਾ ਦਿਲ ਵਧਾਇਆ ਕਰੋ।
ਹਾਂਜੀ ਹਾਂਜੀ ਹਾਂਜੀ। ਬਿਲਕੁਲ ਵੀਰੇ, ਬਿਲਕੁਲ ਬਿਲਕੁਲ ਬਿਲਕੁਲ।
ਵੀਰਾਂ ਭਰਾਵਾਂ ਦਾ ਇਹੋ ਆਖਿਆ ਵੀ ਤੁਹਾਡੇ ਇੱਕ ਕਮੈਂਟ ਨਾਲ ਜਾਂ ਕਮੈ ਲੈ ਕੇ ਨਾ ਕੋਈ ਫਰਕ ਨਹੀਂ ਪੈਣਾ।
ਹਾਂਜੀ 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 ਹਾਂਜੀ। ਬਿ-
ਸਾਡਾ ਦਿਲ ਵਧਾਇਆ ਕਰੋ, ਦਿਲ ਦਿਲ ਤੋੜਿਆ ਨਾ ਕਰੋ ਸਾਡਾ।
ਹਾਂਜੀ ਹਾਂਜੀ ਵੀਰ ਜੀ, ਬਿਲਕੁਲ ਸਿਆਣੀ ਗੱਲ ਕੀਤੀ ਵੀਰ ਹੋਣਾ ਨੇ ਕਿ ਹਾਂ,
ਇਹ ਹੱਥ ਜੋੜ ਕੇ ਇਹੋ ਬੇਨਤੀ ਆ, ਤੇ ਜਿਹਨੇ ਨਹੀਂ ਲੈਣਾ ਹਾਂ ਸੋਹਣੇ ਸੋਹਣੇ ਕਮੈਂਟ ਕਰੋ, ਤੇ ਜੇ ਕੋਈ ਗਲਤੀ ਸਾਡੇ ਕੋਲ ਹੋ ਗਈ ਆ ਤੇ ਚਲੋ ਸਾਨੂੰ ਮਾਫ ਕਰੋ, ਕਿ ਨਹੀਂ ਭਾਜੀ?
ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਹਾਂਜੀ ਹਾਂਜੀ। ਬਾਕੀ ਕਿਹਨੂੰ ਵੀਰ ਜੀ, ਬਿਲਕੁਲ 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 ਵੀਰ ਜੀ,
ਹਾਂਜੀ ਹਾਂਜੀ। ਬੱਚੇ ਭਾਜੀ ਚਲੋ ਗਲਤੀ ਕਹਿ ਲੈ ਮਾੜੀ ਮੋਟੀ ਹੋ ਜਾਂਦੀ ਆ।
ਹੋ ਜਾਂਦੀ ਵੀਰ ਜੀ, ਹੋ ਜਾਂਦੀ ਵਾਧਾ ਘਾਟਾ, ਇਹ ਸਾਹ ਵਾਲੀਆਂ ਚੀਜ਼ਾਂ ਵੀਰੇ,
ਹਾਂਜੀ ਹਾਂਜੀ ਹਾਂਜੀ। ਹਾਂ ਸਾਲੀ ਜਿੱਦਾਂ ਬਾਕੀ ਭਾਜੀ ਤਸੱਲੀ ਆਪਣੀ ਕਰੋ, ਅਸੀਂ ਇਹ ਨਹੀਂ ਆਂਦੇ ਵੀ ਅਸੀਂ ਤਸੱਲੀ ਆਪਣੀ ਕਰਕੇ ਖੜੋ।
ਤਸੱਲੀ ਕਰਕੇ।
ਇਹਦਾ ਮੁੱਲ ਭਾਜੀ ਤੀਹ ਕਰੀਏ ਭਾਵੇਂ ਬੱਤੀ ਕਰੀਏ, ਅਠਾਈ ਹਜ਼ਾਰ ਦੀ ਕੱਟੀ ਦੇ ਦਈਏ, ਛੱਬੀ ਦੀ ਦੇ ਦਈਏ।
ਠੀਕ ਹੈ ਵੀਰ। ਹਾਂਜੀ, ਕਰ ਦਈਏ ਮਾਨਤਾਨ,
ਹਾਂਜੀ ਤੁਸੀਂ ਦੱਸ ਦਿਓ।
ਲੱਗਦਾ ਕਸਰ ਹੈਗੀ ਆ ਥੋੜੀ ਜਿਹੀ।
ਹਾਂ ਨਾ ਤੇਈ ਹਜ਼ਾਰ ਦੀ ਕੱਟੀ ਦੇ ਦਾਂਗੇ, ਤੇਈ ਹਜ਼ਾਰ ਦੀ ਦੇ ਦਾਂਗੇ, ਤੇਈ ਹਜ਼ਾਰ ਦੀ ਕੱਟੀ ਦੇ ਦਾਂਗੇ ਵੀਰ ਜੀ।
ਚਲੋ ਅੱਛਾ, ਹਾਂ ਨਾ ਤੇਈ ਹਜ਼ਾਰ ਦੀ ਕੱਟੀ ਵੀਰ ਜੀ, ਬਿਲਕੁਲ ਹੀ ਜਾਇਜ਼ ਰੇਟ ਆ।
ਬਾਕੀ ਕੋਈ ਫੋਨ ਲਾਵੇ, ਫੋਨ ਲਾਵੇ ਪਤਾ ਨਹੀਂ ਦੇ ਕਿੱਥੇ ਦੇਣੀ, ਆਪਾਂ ਇਹਦੀ ਜਾਨ ਬਚਾਉਣ ਵਾਲੀ ਕੰਮ ਕਰਦਾ ਵਾ, ਦੂਜੇ ਕੰਮ 'ਚ ਨਹੀਂ ਦੇਣੀ।
ਅੱਛਾ, ਠੀਕ ਠੀਕ ਹੈ ਵੀਰੇ, ਠੀਕ ਹੈ ਠੀਕ ਹੈ, ਬਿਲਕੁਲ ਬਿਲਕੁਲ ਵੀਰੇ, ਸੋਹਣੀ ਹੈ ਕੱਟੀ, ਬਿਲਕੁਲ ਜੀ ਬਿਲਕੁਲ।
ਹਾਂ ਝੋਟੀ ਸੋਹਣੀ ਹੈ, ਚੱਲ ਗਾਂਹ ਕੋਈ ਤਿਆਰ ਕਰੂ, ਭੈਣ ਭਰਾ ਕੋਈ ਤਿਆਰ ਕਰੂਗਾ ਗਾਂਹ। ਹਾਂਜੀ
ਗਾੜੀ ਆ ਗਈ ਵੀਰ ਜੀ, ਮੈਂ ਆ ਗਈ ਹੈ ਨਾ ਗਾੜੀ।
ਇਹ ਮੈਂ ਜੀ ਭਾਜੀ ਇਹ ਦੂਜੇ ਸੂਏ ਲਾ ਲੇ ਕੋਈ ਤੀਜੇ ਸੂਏ ਲਾ ਲੇ, ਆਪਾਂ ਵੀ ਲਿਆਂਦੀ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ, ਹਾਂਜੀ ਬਿਲਕੁਲ ਵੀਰੇ, ਸਾਹਮਣੇ ਆ ਹਨਾ ਉਹ ਬੱਚਾ।
ਹਾਂਜੀ ਸ਼ੀਸ਼ਾ ਸਾਹਮਣੇ ਆ, ਤੇ ਦੁੱਧ ਇਹਦੇ ਕੋ ਨੌ ਲੀਟਰ ਹੋਊਗਾ।
ਠੀਕ ਹੈ ਜੀ, ਥੱਲੇੋਂ ਬੜੀ ਆ, ਖੁੱਲੇ ਲੇਵੇ ਭਾਂਡੇ ਦੇ ਆ, ਦੁੱਧ ਵਾਲੀ ਹਨਾ ਵੀਰੇ, ਸਿੰਗਲ ਹੱਡੀ ਦੀ ਝੋਟੀ ਆ ਗਈ।
ਹਾਂਜੀ ਵੇਖੋ ਥਣ ਮੈਂ ਨਾ ਬਹੁਤ ਸੋਹਣੀ ਆ ਝੋਟੀ ਜਿੰਨੀ ਵੀ ਹੈਗੀ ਨਾ, ਦੁੱਧ ਵਾਲੀ ਆ ਜਾਂ ਹਾਂ, ਤੇ ਕੱਟੀ ਇਹਦੀ ਢਿੱਲੀ ਏ।
ਅੱਛਾ ਜੀ, ਕੱਟੀ ਇਹਦੀ ਢਿੱਲੀ ਹੋਈ।
ਹਾਂਜੀ ਹਾਂਜੀ ਕੱਟੀ ਢਿੱਲੀ ਆ। ਅੱਜ ਨਾ ਇਹਨੂੰ ਮੰਨ ਲਓ ਹਫ਼ਤਾ ਹੋ ਗਿਆ ਸੂਈ ਨੂੰ ਵੈਸੇ, ਤੇ ਨਾੜੂ ਗਿੱਲਾ ਹੀ ਆ ਭਾਜੀ, ਉਹ ਗੱਲ ਨਹੀਂ ਕਹਿਣੀ ਵੀ ਤਿੰਨਾਂ ਦਿਨਾਂ ਦੀ ਆ, ਇਹਨੂੰ ਹਫ਼ਤਾ ਇੱਕ ਪੂਰਾ ਆ ਗਿਆ ਹੈ।
ਠੀਕ ਹੈ,
ਕਹਿਣ ਨੂੰ ਭਾਵੇਂ ਤਿੰਨਾਂ ਦਿਨਾਂ ਦੀ ਕਹਿ ਦਈਏ, ਉਹ ਮੈਂ ਕੱਲ ਦੀ ਸੂਈ ਆ।
ਬਿਲਕੁਲ ਬਿਲਕੁਲ, ਹਾਂਜੀ ਹਾਂਜੀ, ਠੀਕ ਆ ਜੀ। ਤੇ ਕੱਟੀ ਥੋੜੀ ਜਿਹੀ ਢਿੱਲੀ ਬਾਕੀ ਹਨਾ, ਟੀਕੇ ਟੂਕੇ ਲਵਾਏ।
ਹਾਂਜੀ ਹਫ਼ਤਾ ਹੋ ਗਿਆ ਸੂਈ, ਥੋੜੀ ਭਾਜੀ ਢਿੱਲੀ ਕੱਟੀ। ਹਾਂ ਇੱਧਰ ਕੱਟੀ ਦਾ ਕਰਦੀ ਬੜਾ ਭਰਮਾ ਚ।
ਠੀਕ ਹੈ ਜੀ, ਹਾਂ ਬਿਲਕੁਲ ਬਿਲਕੁਲ, ਹਾਂ ਬਿਲਕੁਲ ਵੀਰੇ ਬਿਲਕੁਲ।
ਹਾਂ ਤੇ ਬਾਕੀ ਇਹ ਵੀ ਕਿਸੇ ਦੇ ਘਰ ਜਾ ਕੇ ਮੈਲਾ ਮਾਰੇ ਨਾ ਮਾਰੇ, ਉਹਦੀ ਫੁੱਲ ਗਰੰਟੀ ਹੈਗੀ ਆਪਾਂ ਨੂੰ, ਠੀਕ ਹੈ ਨਾ ਗੱਲ।
ਠੀਕ ਹੈ ਵੀਰ ਜੀ, ਠੀਕ ਹੈ ਜੀ, ਬਿਲਕੁਲ ਵੀਰੇ।
ਤੇ ਬਾਕੀ ਆਪਾਂ ਹੁਣ ਕੱਟੀ ਮੰਨ ਲਓ ਮਰੀ ਨਾ ਸੌਦਾ ਲੱਗੇ ਜਿਹਦਾ ਕਰਨਾ।
ਅੱਛਾ, ਠੀਕ ਆ, ਬਿਲਕੁਲ ਵੀਰ ਜੀ, ਸਚਾਈ ਦਾ ਕੰਮ ਆ, ਨਹੀਂ ਤੇ ਕੱਟੀ ਅੱਗੇ ਇਦਾਂ ਪਈ ਰਹੇ, ਕਿਹੜਾ ਪਤਾ ਲੱਗਣ ਡਿਆ ਹੈ ਕਿ ਨਹੀਂ ਵੀਰੇ?
ਹਾਂ ਨਿੱਕੇ ਜਿਹੇ ਪਹਾੜਾਂ ਦੇ ਦੇਣੀ ਆ, ਵੇਖ ਲਓ ਕਾਲੀ ਝੋਟੀ ਜੀ। ਮੈਂ ਇਸ ਤਰ੍ਹਾਂ ਲੱਦ ਕੇ ਕਿਸੇ ਨੂੰ ਭੇਜ ਦਈਏ, ਕੋਈ ਪੈਸੇ ਪਾ ਦੇ, ਗਲਤ ਕੰਮ ਨਹੀਂ।
ਬਿਲਕੁਲ ਬਿਲਕੁਲ ਵੀਰੇ, ਆਪਾਂ ਕੰਮ ਕਰਨਾ ਸਚਾਈ ਦਾ।
ਹਾਂਜੀ ਹਾਂਜੀ
ਵੇਖੋ ਵੀਰ ਜੀ, ਐ ਕੱਲਾ ਕੱਲਾ ਥਣ ਲੱਗਾ, ਸਾਰੀ ਜਿੰਨੇ ਵੀ ਮੈਂ ਹੈਗੀ ਸਾਰੀ ਸਿਰ ਤੋਂ ਲੈ ਕੇ ਪੈਰਾਂ ਤੱਕ ਸਾਫ਼ ਆ।
ਬਹੁਤ ਚੰਗੀ ਮੈਂ ਜੀ
ਹਾਂਜੀ, ਮੈਂ ਫੁੱਟਬਾਲ ਵਾਂਗੂ ਥੱਲੇੋਂ ਬੰਦੀ ਹੋਣੀ, ਇਹ ਟਾਈਮ ਹੀ ਕੁਛ ਨਹੀਂ ਹੋਇਆ।
ਮਣੀਆਂ ਜੀ ਨੇ ਧਾਰਾ ਮਾਰ ਗਈ ਆਪਾਂ, ਤੇ ਬੱਚਾ ਗਾੜੀ ਮਾੜਾ ਲਾ ਕੇ ਨਾ ਤੇ ਵੀਰਾਂ ਭਰਾਵਾਂ ਨੂੰ ਧਾਰਾ ਮਰਾ ਦੇਣਾ।
ਹਾਂਜੀ ਮਰਾ ਵੀਰੇ ਮੈਂ। ਹਾਂਜੀ ਹਾਂਜੀ ਹਾਂਜੀ,
ਬੱਚਾ ਵੱਲੋਂ ਤਾਜ਼ਾ ਬੱਚਾ ਕੱਟੀ, ਕੱਟੀ ਬੜੀ ਸੋਹਣੀ ਹੈ, ਥੋੜੀ ਠੰਡ ਠੁੰਡ ਲੱਗ ਗਈ, ਤੁਹਾਨੂੰ ਪਤਾ ਠੰਡ ਦਾ ਮੌਸਮ ਹੈ ਹੁਣ।
ਠੀਕ ਹੈ ਜੀ। ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ।
ਹਾਂਜੀ ਦੁੱਧ ਇਹਦੇ ਕੋਲ ਨੌ ਨਹੀਂ ਕਹਿਣਾ ਹੁਣ, ਆਪਾਂ ਅੱਠ ਲੀਟਰਾਂ ਨਾਲ ਦਵਾਂਗੇ।
ਅੱਛਾ, ਅੱਠਾਂ ਲੀਟਰਾਂ ਦਾ ਦੁੱਧ ਦੇਣਾ।
ਅੱਠ ਲੀਟਰ ਭਾਵੇਂ ਕੋਈ ਦੁੱਧ ਲਾ ਲੇ ਬੌਲ ਲਾ ਲੇ, ਬੌਲੇ ਚ ਤਾਂ ਬਾਹਰ ਹੋ ਗਈ, ਸੱਤ ਅੱਠ ਦਿਨ ਸੂਈ ਨੂੰ ਹੋਏ ਜੀ।
ਹਾਂਜੀ ਹਾਂਜੀ, ਠੀਕ ਹੈ ਠੀਕ ਹੈ ਵੀਰੇ।
ਹਾਂਜੀ ਗਾੜੀ ਬੱਚਾ ਰੱਖ ਕੇ ਮਣੀਆਂ ਧਾਰਾ ਮਰਾ ਦਿੰਦੇ ਆ।
ਹਾਂਜੀ ਮਰਾ ਦਿਓ ਵੀਰ ਜੀ, ਮਰਾ ਦਿਓ।
ਲੈ
ਵੇਖੋ ਵੀਰ ਜੀ। ਹਾਂਜੀ ਲੈ ਆਓ ਬਾਲਟੀ, ਲੈ ਆਓ ਵੀਰ ਜੀ।
ਹਾਂਜੀ ਵੀਰ ਜੀ, ਕਿੱਦਾਂ?
ਆ ਮੈਂ ਮੇਰਾ ਚੋਕਰ ਪਾ ਲਈਏ ਗਾੜੀ।
ਠੀਕ ਹੈ, ਠੀਕ ਹੈ ਵੀਰ ਜੀ।
ਹਾਂਜੀ ਹਾਂਜੀ।
ਇਹ ਇੱਕ ਹਿਸਾਬ ਦੀ ਕੋਈ ਪਹਾੜੇ ਤੇ ਲੱਗੀ ਆ ਹਨਾ?
ਪਹਾੜੇ ਦੇ ਮੰਨ ਲਓ ਪਤਾ ਗੱਲ ਬੱਚਿਆਂ ਨਾਲ ਵੀ ਪਹਾੜਾ ਵੈਸੇ ਪਾਉਂਦੇ ਸੀ ਉਹ।
ਅੱਛਾ ਅੱਛਾ ਅੱਛਾ, ਠੀਕ ਹੈ, ਠੀਕ।
ਹਾਂਜੀ ਹਾਂਜੀ।
ਬਾਕੀ ਵੀਰ ਜੀ ਕੋਈ ਵੀਰੇ ਨਾ ਕਹੇ ਕੋਈ ਥਣਾ ਚਾਹੀਏ ਆ, ਕੋਈ ਨਹੀਂ ਆ ਅਜੇ ਨਹੀਂ ਕੋਈ ਵੀ ਥਣਾ ਚਾਹੀਏ।
ਹਾਂ, ਅਜੇ ਨਹੀਂ ਜੀ ਆਈ, ਵੇਖ ਲਓ। ਹਾਂਜੀ ਹਾਂਜੀ। ਹੁਣੇ ਪਸੰਦ ਪੈਣੀ ਮੱਝ ਤੇ ਜਾ ਕੇ ਕੋਈ ਭਾਵੇਂ ਭੂਸ਼ੀ ਬਣਾ ਲੇ ਤੇ ਭਾਵੇਂ ਕੋਈ ਮਹੀਂ ਪਹਾੜੇ ਤੇ ਲਾ ਲੇ।
ਹਾਂਜੀ, ਬਿਲਕੁਲ ਬਿਲਕੁਲ।
ਹੈ ਦੁੱਧ ਵਾਲੀ ਆ ਮਹੀਂ, ਬਾਰਾਂ ਤੇਰਾਂ ਲੀਟਰ ਦੁੱਧ ਵਾਲੀ ਮਹੀਂ ਆ।
ਦੁੱਧ ਵਾਲੀ।
ਝੂਠ ਨਹੀਂ ਕਿਸੇ ਗੱਲ ਦਾ, ਘਰ ਚੋਂ ਘਰੇਲੂ ਬੰਦਿਆਂ ਕੋ ਮਹੀਂ ਲਈ ਆ, ਉਹ ਆਂਦੇ ਬਾਰਾਂ ਕਿਲੋ ਦੁੱਧ ਮੱਝ ਸਾਡੀ ਦਿੰਦੀ ਆ।
ਠੀਕ ਹੈ ਜੀ। ਠੀਕ ਹੈ ਵੀਰੇ। ਠੀਕ ਹੈ ਵੀਰੇ, ਠੀਕ ਹੈ।
ਮੈਂ ਲੈਣਾ ਭਾਜੀ ਘਰ, ਹਾਂ ਮੈਂ ਭਾਜੀ ਲੈਣਾ ਘਰ ਚੋਂ ਡੰਗਰ, ਮੈਂ ਝੂਠ ਮਾਰ ਕੇ ਡੰਗਰ ਨਹੀਂ ਵੇਚਦਾ।
ਬਾਕੀ ਵੀਰ ਜੀ ਮੈਂ ਤੇ ਐਂਗ ਪਾਰ ਹਨਾ ਦੱਸਣ ਦੇ ਜਿਹੜੇ। ਹਾਂਜੀ ਹਾਂਜੀ, ਠੀਕ। ਠੀਕ ਹੈ ਵੀਰ ਜੀ, ਠੀਕ ਹੈ।
ਹਾਂਜੀ ਹਾਂਜੀ।
ਵੇਖੋ ਵੀਰ ਜੀ ਹੁਣ ਆਈ ਮੈਂ ਹਨਾ।
ਬੱਚੇ ਦੇ ਨਾਲ ਵੀ ਵੈਸੇ ਪਹਾੜਾ ਪਾਉਂਦੇ ਸੀ, ਬੱਚੇ ਨੇ ਦੁੱਧ ਥੋੜਾ ਛੱਡਿਆ।
ਠੀਕ ਹੈ।
ਅਸੀਂ ਕਿਹੜਾ ਵੀ ਕਈ ਵੀਰ ਕਹਿਣਗੇ ਵਪਾਰੀ ਦੁੱਧ ਨਹੀਂ ਛੱਡਦਾ, ਤੁਹਾਨੂੰ ਪਤਾ ਵੀ ਅਸੀਂ ਰਾਤ ਵੇਚਦੀ ਇਹਨੂੰ ਕੀ ਵਿਚਾਰੇ ਨੂੰ, ਰਾਤੀ ਅਜੇ ਆਪਣੇ ਕੋਲ ਆਈ ਮਹੀਂ।
ਬਿਲਕੁਲ ਬਿਲਕੁਲ। ਠੀਕ ਹੈ ਵੀਰ ਜੀ, ਠੀਕ।
ਵੇਖੋ ਮਹੀਂ ਠੁਕੀ ਜਾ ਕੇ ਢਾਈ ਡੰਗ ਭਾਈ, ਟੀਕਾ ਟੀਕਾ ਵੀ ਲੈ ਸਕਦੀ ਕਿਤੇ।
ਸਹੀ ਹੈ ਜੀ। ਕੱਲੇ ਕੱਲੇ ਹੀ ਕੱਢੇ ਆ। ਹਾਂਜੀ ਹਾਂਜੀ ਹਾਂਜੀ।
ਵੇਖੋ ਥਾਣਾ ਵਾਨਾ ਕਿੱਡਾ ਸੋਹਣਾ ਮਹੀਂ ਦਾ।
ਬਹੁਤ ਸੋਹਣਾ ਵੀਰੇ, ਬਹੁਤ ਸੋਹਣਾ। ਚਬਾ ਬੜਾ ਲੱਗਾ ਨਾ ਇਹਦੇ, ਥੋੜਾ ਡਰਦੀ ਕੈਮਰੇ ਤੋਂ।
ਹਾਂਜੀ ਹਾਂਜੀ।
ਵੇਖੋ ਵੀਰ ਜੀ,
ਵੇਖੋ ਚਵਾ ਲੱਗਾ ਮਹੀਂ ਦਾ,
ਐ ਕੱਲੀ ਕੱਲੀ ਧਾਰ ਜਿਹੜੀ ਮੋਟਰ ਹੀ ਲੱਗੀ ਆ ਤੇ।
ਧਾਰ ਬੜੀ ਸੋਹਣੀ ਆ। ਮਗਰੋਂ ਖਾ ਲਈਏ।
ਹਾਂਜੀ, ਪਿਛਲੇ ਥਾਂ ਦਾ।
ਬਾਕੀ ਵੀਰ ਭਰਾ ਸਾਰੇ ਸਿਆਣੇ ਆ, ਜਦੋਂ ਬੱਚਾ ਮਰ ਜੇ ਦਿਹਾੜੀ ਡੰਗ ਟੀਕਾ ਵੀ ਡੰਗਰ ਲੈ ਲੈਂਦਾ।
ਬਿਲਕੁਲ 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 ਬਿਲਕੁਲ।
ਹਾਂਜੀ ਹਾਂਜੀ।
ਬਾਕੀ ਚੋਣ ਤੇ ਜਿਹੜੀ ਸਮਰਸੀਬਲ ਮੋਟਰ ਹੀ ਲੱਗੀ ਆ।
ਬਹੁਤ ਜ਼ਿਆਦੀ ਚੋਣ ਆ ਤੇ ਦੁੱਧ ਵੀ ਨੌ ਕਿਲੋ ਹੀ ਹੋਊ, ਆਪਾਂ ਅੱਠ ਨਾ ਦਵਾਂਗੇ।
ਠੀਕ ਹੈ ਜੀ।
ਆਪਾਂ ਐਵੇਂ ਕਿਲੋ ਘੱਟ ਹੀ ਪੁੱਛਾਂਗੇ, ਉਹ ਵੀ ਬੱਚਾ ਹੁਣ ਮਰ ਗਿਆ ਹੈ, ਇਹਨੇ ਇੱਕ ਵਾਰੀ ਫਰਕ ਪਾਉਣਾ ਹੀ ਪਾਉਣਾ ਹੈ।
ਹਾਂਜੀ ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਬਿਲਕੁਲ।
ਬਾਕੀ ਵੀਰ ਜੀ ਕਿਸੇ ਦੇ ਘਰ ਜਾ ਕੇ ਮੈਲਾ ਨਾ ਮਾਰੇ, ਮੱਝ ਇਸ ਤਰ੍ਹਾਂ ਲੱਦ ਲਿਆਵੇ, ਕੋਈ ਗੱਲ ਦੀ ਝੂਠ ਨਹੀਂ ਹੈਗਾ।
ਹਾਂਜੀ। ਠੀਕ ਹੈ ਵੀਰ ਜੀ।
ਇਹਨਾਂ ਦੇ ਵਿੱਚੋਂ ਸਿਰਫ ਹਜ਼ਾਰ ਪੰਦਰਾਂ ਸੌ ਰੁਪਈਆ ਆਪਾਂ ਕਮਾਉਣਾ, ਐਵੇਂ ਕਿਸੇ ਨੂੰ ਡੋਬਣਾ ਫਾਇਦਾ ਨਹੀਂ ਕੋਈ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਵੀਰੇ, ਸੱਚਾਈ ਦਾ ਕੰਮ ਕਰਨਾ।
ਹਾਂਜੀ ਹਾਂਜੀ। ਆਹ ਵੇਖੋ ਭਾਜੀ ਬਾਲਟੀ ਥੱਲੇ ਰੱਖੀ ਤੁਹਾਡੇ ਸਾਹਮਣੇ।
ਕੋਈ ਇਹ ਥੋੜੀ ਕੋਈ ਲੀਟਰ ਚ ਚੋਣ ਜਾਂ।
ਹਾਂ, ਕੋਈ ਗੱਲ ਹੀ ਨਹੀਂ, ਵੇਖ ਲਵਾਂ ਧਾਰਾਂ, ਇਹੋ ਜਿਹੀ ਨਹੀਂ ਕੋਈ ਗੱਲ ਹੈਗੀ।
ਬਿਲਕੁਲ। ਐਨ ਚਵਾਈ ਓਕੇ ਰਿਪੋਰਟ ਆ।
ਹਾਂਜੀ, ਚੋਦ ਗਏ ਸਾਰੀ, ਚੋਦ ਗਏ ਵੀਡੀਓ ਜੀ।
ਚੋਦੋ ਵੀਰ ਜੀ, ਚਾਬੀ ਚੋਦੋ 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 ਲਾਣੇ ਵੀਰ ਭਰਾਵਾਂ ਨੂੰ ਪਤਾ ਲੱਗ ਜੇ।
ਇੱਕੋ ਮਿੰਟ ਭਾਜੀ, ਦੇਖੋ
ਥੋੜਾ ਕੈਮਰੇ ਕਰਦੀ ਹਨਾ, ਬਾਕੀ ਕੋਈ ਚੱਕਰ ਨਹੀਂ।
ਮਾੜਾ ਮੋਟਾ ਤੁਹਾਨੂੰ ਪਤਾ ਬੱਚੇ ਤੋਂ ਬਿਨਾਂ ਤੇ ਕਰਨਾ ਹੀ ਅਗਲੀ ਨੇ ਨਾ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ,
ਦੁੱਧ ਵਾਲੀ ਮਹੀਂ ਆ ਨਾ ਵੀਰੇ?
ਹਾਂਜੀ ਹਾਂਜੀ ਹਾਂਜੀ।
ਚਲੋ ਕੋਈ ਗੱਲ ਨਹੀਂ ਵੀਰ ਜੀ, ਜੇ ਥੋੜਾ ਹੀ ਰਹਿ ਗਿਆ ਵੈਸੇ।
ਭਾਜੀ ਮੈਂ ਇਹਨੂੰ ਲੱਤ ਨਹੀਂ ਮਾਰਦੀ ਜਾ ਜਾਏਗੀ।
ਹਾਂਜੀ ਹਾਂਜੀ।
ਦੇਖ ਲਓ, ਤੁਹਾਡੇ ਸਾਹਮਣੇ ਚੋਣ ਡਿਆ।
ਬਿਲਕੁਲ ਬਿਲਕੁਲ।
ਬਾਕੀ ਡੇਅਰੀ ਤੇ ਚੋਣ ਵਾਲੀ ਮਹੀਂ ਆ, ਤੁਹਾਨੂੰ ਪਤਾ ਡੇਅਰੀਆਂ ਵਾਲੇ ਕਈ ਵੀ ਟੀਕਾ ਵੀ ਲਾਉਂਦੇ ਆ।
ਹਾਂਜੀ ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਵੀਰੇ।
ਹਾਂਜੀ ਹਾਂਜੀ।
ਦੁੱਧ ਵੀ ਵੀਰੇ ਜਾ ਕੇ ਵੱਧ ਹੀ ਨਿਕਲੂਗਾ ਹਨਾ?
ਦੁੱਧ ਭਾਜੀ ਪਤਾ ਕੀ ਗੱਲ ਜੇ, ਸਵੇਰੇ ਵੀ ਆਪਾਂ ਛੇ ਵਜੇ ਚਵਾਈ ਕਰਦੇ ਆ, ਇਹੋ ਜਿਹੀ ਨਹੀਂ ਗੱਲ ਕੋਈ ਹੈਗੀ।
ਬਿਲਕੁਲ ਜੀ ਬਿਲਕੁਲ।
ਦੁੱਧ ਆਪਾਂ ਕਿਲੋ ਘੱਟ ਹੀ ਦੱਸਦੇ ਜੀ।
ਬਿਲਕੁਲ ਬਿਲਕੁਲ ਵੀਰੇ।
ਹਾਂਜੀ ਹਾਂਜੀ।
ਉਹ ਵੀਰੇ ਫਿਰ ਚੰਗਾ ਨਾ ਕਿਲੋ ਘੱਟ ਅਗਲਾ ਖੁਸ਼ ਹੁੰਦਾ ਵੀਰ ਭੈਣ ਭਰਾ ਵੀ ਹਨਾ, ਜਿਹਨੇ ਪੈਸੇ ਲਾਉਣੇ।
ਮੈਂ ਨਾ ਹਾਂਜੀ ਹਾਂਜੀ ਹਾਂਜੀ।
ਹਾਂ ਕੁਆਲਿਟੀ ਦੇਖੋ ਵੀਰੇ।
ਚਲੋ ਭਾਜੀ ਪਤਾ ਗੱਲ ਆ, ਬੱਚਾ ਤੇ ਹੁਣ ਡਾਂ ਥਾਂ ਹੋਈ ਗਿਆ ਤੇ ਕਿਲੋ ਦੁੱਧ ਬਚਿਆ ਹੀ ਆ।
ਬਿਲਕੁਲ ਬਿਲਕੁਲ। ਬਚਿਆ ਬਚਿਆ।
ਬਾਕੀ ਲਵਾ ਦੇਣੇ ਟੀਕਾ ਟੂਕਾ, ਸ਼ਾਇਦ ਜੇ ਸਾਹ ਚੱਲਦੇ ਆ, ਸ਼ਾਇਦ ਬਾਜੀ ਜਾਵੇ।
ਆਹੋ ਹਾਂਜੀ ਹਾਂਜੀ। ਬਿਲਕੁਲ ਬਿਲਕੁਲ।
ਬਾਕੀ ਮਹੀਂ ਦਾ ਮੁੱਲ ਜਦ ਬੱਚਾ ਜਿਉਂਦਾ ਜਾਗਦਾ ਹੁੰਦਾ ਤੇ ਫਿਰ ਤੇ ਭਾਵੇਂ ਅੱਸੀ ਹਜ਼ਾਰ ਕਰਾ ਲੈਂਦੇ ਹਨਾ।
ਹਾਂਜੀ। ਬਿਲਕੁਲ ਵੀਰੇ, ਹੱਕ ਰੱਖਦੇ।
ਹੁਣ ਹਾਂ ਨਾ ਦੇ ਦਈਏ ਮਹੀਂ ਸੱਤਰ ਚੋਂ ਤਿੰਨ ਛੱਡ ਦਈਏ,
ਕਰ ਦਈਏ ਮਾਨਤਾਨ ਥੋੜਾ ਬਹੁਤਾ।
ਘਾਟਾ ਅੱਗੇ ਪਾਉਣ ਡਈ, ਤੁਸੀਂ ਦੱਸ ਦਿਓ ਬਾਕੀ।
ਚਲੋ ਵੀਰ ਜੀ, ਅਸੀਂ ਵੀ ਨਹੀਂ ਫਿਰ ਜ਼ਿਆਦਾ ਕਹਿਣਾ, ਜੋ ਤੁਹਾਡੀ ਖੁਸ਼ੀ ਆ ਥੋੜੀ ਬਹੁਤੀ ਦੱਸ ਦਿਓ।
ਹੂੰ ਹਾਂਜੀ। ਤਿਹੱਤਰ ਦੀ ਦੇ ਦਈਏ, ਸੱਤਰ ਤੇ ਤਿੰਨ ਦੀ। ਹਾਂਜੀ, ਕਿ ਅੰਦਰ ਕਰ ਦਈਏ ਸੱਤਰ ਤੋਂ ਵੀ, ਸੱਤਰ ਪੂਰੇ ਦੀ ਦੇ ਦਈਏ ਫਿਰ ਦੋ ਹਜ਼ਾਰ ਹੋਰ ਛੱਡ ਦਈਏ, ਅਠਾਹਠ ਹਜ਼ਾਰ ਦੀ, ਅਠਾਹਠ ਹਜ਼ਾਰ ਦੀ ਦੇ ਦਾਂਗੇ।
ਵੇਖ ਲਓ, ਕਰ ਕਰ ਦਈਏ ਅੰਦਰ। ਪੂਰੇ ਸੱਤਰ। ਅੱਛਾ, ਅਠਾਹਠ ਹਜ਼ਾਰ ਦੀ ਝੋਟੀ ਵੀਰ ਜੀ, ਚੰਗਾ ਦੁੱਧ ਭਰੀ ਜਾਊਗੀ ਕਰਮ ਵਾਲੀ, ਥੱਲੇ ਫੁੱਟਬਾਲ ਹੀ ਬਣਦੀ ਹੋਊਗੀ।
ਹਾਂਜੀ ਹਾਂਜੀ ਹਾਂਜੀ। ਪੂਰੇ ਪੈਂਹਠ ਹਜ਼ਾਰ ਦੀ ਵੀਰ ਜੀ ਦੇ ਦੇਣੀ ਆ, ਪੈਂਹਠ ਹਜ਼ਾਰ ਦੀ ਦੇ ਦਾਂਗੇ ਜਾਓ।
ਪੂਰੇ ਪੈਂਹਠ ਹਜ਼ਾਰ ਦੀ। ਠੀਕ ਆ ਵੀਰ ਜੀ।
ਹਾਂਜੀ ਹਾਂਜੀ। ਹੋਰ ਦੋ ਹਜ਼ਾਰ ਛੱਡ ਦਾਂਗੇ, ਤਰੇਹਠ ਹਜ਼ਾਰ ਦੀ ਦੇ ਦਾਂਗੇ।
ਬਾਕੀ ਵੀਰ ਜੀ ਲਓ ਜੀ ਅੱਜ ਦੇ।
ਮੈਂ ਨਾ ਦੋ ਦੋ ਡੰਗ ਚੋਲੇ ਤੋਂ ਤਿੰਨ ਡੰਗ ਚੋਲੇ, ਅੱਠ ਲੀਟਰ ਦੁੱਧ ਐ ਕੰਡੇ ਵਾਲਾ ਜੇ।
ਠੀਕ ਆ ਜੀ।
ਕੋਈ ਚੋਣ ਆਵੇ ਵੀਰ, ਢਾਈ ਡੰਗ ਟੀਕਾ ਵੀ ਲੈ ਸਕਦੀ ਜਾ ਕੇ, ਝੂਠ ਨਹੀਂ ਮਾਰ ਕੇ ਦੇਣੀ।
ਠੀਕ ਆ ਜੀ। ਬਿਲਕੁਲ ਵੀਰੇ, ਬਿਲਕੁਲ ਬਿਲਕੁਲ।
ਜਿਹਨੂੰ ਚੰਗੀ ਲੱਗਦੀ ਆ, ਅੱਠ ਨੌ ਲੀਟਰ ਦੁੱਧ ਜੇ ਤੇ ਤਰੇਹਠ ਹਜ਼ਾਰ ਦੀ ਦੇਣੀ ਜੀ।
ਬਿਲਕੁਲ। ਠੀਕ ਹੈ। ਠੀਕ ਆ ਵੀਰੇ, ਠੀਕ ਆ ਜੀ।
ਹਾਂਜੀ ਹਾਂਜੀ।
ਵੇਖੋ ਵੀਰੇ ਝੋਟੀ।
ਬਾਕੀ ਦੁੱਧ ਵਾਲੀ ਮਹੀਂ ਆ, ਜੇ ਜੇ ਬੱਚਾ ਨਾ ਮਰਦਾ ਸੱਤਰ ਤੋਂ ਬਾਹਰ ਮਹੀਂ ਵੇਚਣੀ।
ਨਹੀਂ, ਦੁੱਧ ਵਾਲੀ, ਦੁੱਧ ਵਾਲੀ ਵੀਰੇ ਮਹੀਂ ਹੱਕ ਰੱਖਦੀ ਵੀਰੇ।
ਹਾਂ, ਕੱਟੀ ਮਗਰ ਹੀ, ਬਾਕੀ ਤਾਜ਼ੀ ਕੱਟੀ ਆ।
ਬਾਕੀ ਥਣ ਤੋਂ ਕਾਲੀ ਕੱਟੀ ਆ।
ਹਾਂ ਹਾਂ, ਤਰੇਹਠ ਹਜ਼ਾਰ ਦੀ ਭਾਜੀ ਦੇਵਾਂਗੇ, ਬਾਕੀ ਮੌਕੇ ਤੇ ਮਾਨਤਾਨ ਵੀ ਕਰਾਂਗੇ।
ਠੀਕ ਆ ਵੀਰ ਜੀ, ਕੋਈ ਗੱਲ ਨਹੀਂ। ਠੀਕ ਠੀਕ। ਚਲੋ ਠੀਕ ਹੈ ਵੀਰ ਜੀ।
ਹਾਂ, ਇਹ ਤੋਂ ਝੋਟੀ ਸੂਈ ਜੇ ਪਹਿਲਣ, ਪਹਿਲਾ ਸੂਆ ਆ, ਥੋੜੀ ਥੋੜੀ ਭਾਲ ਵੀ ਹੈਗੀ ਝੋਟੀ ਮੇਰੀ।
ਗਾੜੀ ਆ ਗਈ ਝੋਟੀ ਸੂਈ ਹੈ ਨਾ? ਅੱਛਾ, ਪਹਿਲਣ ਪਲੂਣ ਆ। ਅੱਛਾ ਜੀ, ਪਲੂਣ ਝੋਟੀ ਆ ਗਈ ਹੈ ਨਾ ਵੀਰੇ?
ਹਾਂ, ਪਲੂਣ ਝੋਟੀ ਹੈਗੀ ਆ, ਭਾਲੇ ਗਈ।
ਧਿਆਨ ਨਾਲ।
ਹਾਂਜੀ,
ਠੀਕ ਹੈ ਜੀ। ਥੋੜੀ ਠੀਕ।
ਕੱਟੀ ਮਗਰ ਜੇ ਦੇ, ਇਹ ਪਰਸੋਂ ਦੀ ਸੂਈ ਭਾਈ, ਤਾਜ਼ਾ ਬੱਚਾ ਇਹਦਾ ਵੀ।
ਅੱਛਾ ਜੀ। ਠੀਕ ਹੈ ਜੀ।
ਆਵੇ ਕੋਈ ਔੜ ਉੜ ਨਹੀਂ ਕਰਦੀ, ਮਾੜਾ ਜਿਹਾ ਲਵਾ ਦਿੰਦੇ ਬੱਚਾ।
ਹਾਂਜੀ ਹਾਂਜੀ, ਕੋਈ ਗੱਲ ਨਹੀਂ ਵੀਰੇ।
ਇਹਦੇ ਕੋਲ ਅੱਠ ਲੀਟਰ ਬੋਲੀ ਹੋਊਗੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਅੱਠ, ਹਾਂਜੀ।
ਚੰਗੀ ਵੀਰੇ, ਇਹ ਵੀ ਚੰਗੀ ਜਾਤ ਨਸਲ ਵਾਲੀ ਆ ਨਾ ਝੋਟੀ।
ਇਹ ਕਾਲੀ ਝੋਟੀ ਆ। ਚਲੋ ਬਾਕੀ ਇਹ ਵੀ ਇੱਧਰ ਸਾਡੇ ਨਾ ਡੰਗਰ ਥੋੜੇ ਪੱਕ ਪੁੱਕ ਕੇ ਪਾਉਂਦੇ ਆ ਵੀਰ ਭਰਾ, ਤੁਹਾਨੂੰ ਪਤਾ ਸੇਵਾ ਸੂਵਾ ਘੱਟ ਕਰਦੇ ਆ, ਥੋੜੀ ਜਿਹੀ ਪੱਕ ਕੇ ਬਣੀ।
ਕਾਲੀ। ਠੀਕ ਹੈ। ਹਾਂਜੀ ਹਾਂਜੀ ਹਾਂਜੀ।
ਬਾਕੀ ਥਣ ਬਹਾਨਾ ਬਹੁਤ ਸਾਫ ਝੋਟੀ ਦਾ।
ਬਹੁਤ ਸਾਫ, ਥੱਲੇ ਸਫਾਈਆਂ ਬੜੀਆਂ ਨਾ।
ਹਾਂ, ਦੁੱਧ ਭਾਜੀ ਮੱਝ ਦਸ ਕਿਲੋ ਵੀ ਦੇ ਦੇਣਾ ਤੇ ਬੜਾ ਦੁੱਧ ਹੁੰਦਾ ਜੀ, ਦਸ ਕਿਲੋ ਦੁੱਧ ਭਾਜੀ।
ਬੜਾ ਵੀਰੇ ਦੁੱਧ ਦਸ ਕਿਲੋ ਵੀਰੇ ਮੱਝ ਦਾ ਦੁੱਧ ਬਹੁਤ ਹੁੰਦਾ।
ਜੋ ਤੀਜਾ ਲੀਟਰ ਮਾਰੀਏ ਨਾ ਤੇ ਬਾਲਟੀ ਠਾਣ ਜਾਂਦੀ ਆ, ਪਤਾ ਫਿਰ ਲੱਗਦਾ ਜੀ।
ਹਾਂਜੀ। ਜਾਂਦੀ ਜਾਂਦੀ। ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ, ਅਜੇ ਥੋੜੀ ਥੋੜੀ ਭਲਾ ਵੀ ਹੈਗੀਆਂ, ਬਾਕੀ ਔਲ ਊਲ ਝੋਟੀ ਕੋਈ ਨਹੀਂਗਾ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ,
ਇੱਧਰ ਵੇਖੋ ਵੀਰ ਜੀ,
ਹਾਂਜੀ, ਵਾਹ ਬਹੁਤ ਸੋਹਣਾ, ਭੋਲੀ ਰੂ ਵਰਗੀ ਮੱਝ।
ਚਵਾ ਬੜਾ ਲੱਗਾ ਵੀਰੇ ਹਨਾ। ਹਾਂ ਭੋਲੀ।
ਨਹੀਂ ਮੇਰੀ ਚਵਾ ਗਲਤ ਹੋਊਗੀ।
ਠੀਕ ਹੈ ਜੀ।
ਹਾਂਜੀ ਹਾਂਜੀ, ਚਵਾ ਦੇ ਵਿੱਚ ਨਾ ਗਲਤ ਹੋਊਗੀ, ਕਿਸੇ ਗੱਲ ਦਾ ਝੂਠ ਨਾ ਹੋਊਗਾ ਕੋਈ, ਜਦੋਂ ਚੋ ਹੀ ਲੈਣੀ ਆ ਇਹਦੇ ਵਿੱਚ ਕਾਹਦੀ ਗੱਲ।
ਜਦੋਂ ਵੀਰ ਜੀ ਤਸੱਲੀ ਕਰ ਲੈਣੀ ਫਿਰ ਕਿਹੜੀ ਗੱਲ।
ਤਸੱਲੀ ਮੇਰੇ ਘਰ ਨਾ ਕੋਈ ਭਾਵੇਂ ਤਿੰਨ ਡੰਗ ਚੋਲੇ, ਸਾਈ ਮੈਨੂੰ ਪਾ ਕੇ ਕੋਈ ਚੋਵੇ। ਹਾਂ, ਸਾਈ ਕੋ ਪਾਵੇ, ਜੇ ਨਾ ਕੋਈ ਪਸੰਦ ਆਵੇ ਤੇ ਆਪਣੀ ਸਾਈ ਵਾਪਸ ਲੈ ਲੇ।
ਠੀਕ ਹੈ ਜੀ। ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ
ਬਾਕੀ ਕੋਈ ਪੱਕਾ ਬਿਆਨਾ ਪਾਏ ਹਨਾ ਵੀਰੇ।
ਹਾਂਜੀ ਹਾਂਜੀ,
ਲੈ ਵੀ ਮੋਟਰ ਹੀ ਆ ਵੀਰੇ,
ਨਾ ਨਾ ਕੋਈ ਗੱਲ ਹੀ ਨਹੀਂ ਹੈਗੀ,
ਪਤਾ ਹੀ ਨਹੀਂ ਕੋਈ ਔਲਾ ਆਲ ਦਾ ਤੈਨੂੰ ਕਰਮਾਂ ਵਾਲੀ ਨੂੰ।
ਕੋਈ ਪਤਾ ਹੀ ਨਹੀਂ ਇਹਨੂੰ।
ਚਲੋ ਠੀਕ ਹੈ ਵੀਰ ਜੀ, ਇੰਨੀਆਂ ਨਾ ਥੱਲੇ ਨਾ ਮਾਰੋ ਪਤਾ।
ਲਓ ਜੀ, ਭਾਵ ਚਵਾਲੇ ਨਾ ਆਪਾਂ ਸੰਦੀ ਆਉਂਦੀ ਆ ਵਿਚਾਰੀ।
ਹਾਂਜੀ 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 ਹਾਂਜੀ।
ਹਾਂ, ਆ ਠੋਕੀ ਜੀ, ਪੋਲੀ ਰੂ ਵਰਗੀ, ਮੈਂ ਨਾ ਕੋਈ ਗੱਲ ਹੀ ਨਹੀਂ।
ਐ ਪੋਲੀ ਆ ਚਵਾਰ ਨੂੰ ਹੀ ਆ ਗਏ ਨਾਲੇ।
ਫਿਰ ਵੀਰ ਜੀ ਇਹੋ ਜਿਹੀ ਨਹੀਂ ਗੱਲ, ਇੱਧਰ ਦੇਖੋ ਭਾਵੇਂ ਜਿਹੜਾ ਮਰਜ਼ੀ ਕੋਈ ਚੀਜ਼ ਲਈ ਜਾਵੇ।
ਹਾਂਜੀ। ਸੀਲ ਸਲਾ ਗਿਆ।
ਹਾਂ, ਇਹ ਦੇਖੋ,
ਸਹੀ ਗੱਲ ਆ ਵੀਰੇ।
ਵੇਖ ਲਓ, ਇਹੋ ਜਿਹੀ ਲੱਭਦੀ ਕਿਤੇ?
ਨਹੀਂ ਲੱਭਦੀ, ਇਹ ਕਿਸਮਤ ਵਾਲੀਆਂ ਵਾ, ਕਰਮਾਂ ਵਾਲੀਆਂ।
ਦੇਖੋ ਠੋਕੀ ਝੋਟੀ, ਉਹ ਮਾਰਿਓ ਲਾਗੇ ਕੈਮਰਾ ਵੇਖੋ।
ਐ ਸ਼ਾਹ ਕਾਲੀ ਸ਼ਾਹ ਚਵਾ ਲੱਗ ਗਈਆਂ ਨਾ ਵੀਰੇ, ਧਾਰਾਂ ਹੀ ਮਾਰੀਆਂ ਲੱਗ ਗਈ ਪਸਮਾ।
ਆ ਗਈ ਪੂਰਾ ਠੋਕੀ,
ਠੋਕੀ ਪੂਰੀ। ਬਾਕੀ ਇਹ ਫੁੱਲ ਬਰੀਡ ਵਾਲੀ ਝੋਟੀ ਆ, ਦੁੱਧ ਆ ਦੇ ਵੀ ਜਿਹੜਾ ਚੰਗਾ ਭਰੀ ਜਾਊਗੀ।
ਦੁੱਧ ਵਾਲੀ ਝੋਟੀ ਆ।
ਦੁੱਧ ਵਾਲੇ ਪਸ਼ੂ ਤੁਸੀਂ ਦੁੱਧ ਵਾਲਾ ਲਿਆਉਂਦੇ ਨਾ ਵੀਰੇ? ਹਾਂ, ਪਤਾ ਹੀ ਕੁਛ ਨਹੀਂ ਤੇ ਉਹਨੂੰ। ਠੀਕ ਹੈ ਵੀਰ ਜੀ।
ਇਹਨੂੰ ਪਤਾ ਹੀ ਨਹੀਂ ਮੈਂ ਪਹਿਲਾਂ ਨਹੀਂ ਆਂਦੇ।
ਬਿਲਕੁਲ ਬਿਲਕੁਲ।
ਥੋੜਾ ਪੱਕ ਪੁੱਕ ਕੇ ਡੰਗਰ ਪਾਉਂਦਾ ਨਹੀਂ ਉਦੋਂ, ਉਦੋਂ ਤੁਹਾਨੂੰ ਪਤਾ ਵੀ ਹੋਏ।
ਹਾਂਜੀ ਹਾਂਜੀ। ਬਿਲਕੁਲ ਜੀ ਬਿਲਕੁਲ। ਬਾਕੀ ਵੀਰ ਜੀ ਐ ਸ਼ਾਹ ਕਾਲੀ ਜਾਨ ਵਰਗੀ ਝੋਟੀ, ਬਰੀਡ ਵਾਲੀ ਆ।
ਮੈਂ ਨਾ ਪਹਿਲੀ ਤੁਹਾਡੇ ਚੈਨਲ ਤੇ ਵੀਡੀਓ ਜੇ, ਬਸ ਪੈਸੇ ਨਾਲ ਪੈਸੇ ਵਟਾਉਣ ਵਾਲੀ ਗੱਲ ਕਰਨੀ ਆ।
ਹਾਂਜੀ।
ਵੀਰ ਭਰਾ ਗਾਹਕ ਬਣਾਉਣੇ ਤੁਹਾਡੇ ਚੈਨਲ ਤੇ, ਪੂਰੇ ਗਾਹਕ ਬਣਾਉਣੇ ਆ।
ਚਲੋ ਕੋਈ ਨਹੀਂ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ ਹਾਂਜੀ, ਦੁੱਧ ਅੱਠ ਲੀਟਰ, ਸਾਢੇ ਸੱਤ ਅੱਠ ਲੀਟਰ ਬੌਲੀ ਆ ਇਹਦੇ ਕੋਲ।
ਠੀਕ ਹੈ ਵੀਰੇ।
ਹਾਂਜੀ ਹਾਂਜੀ,
ਤੇ ਇਹਦਾ ਫਿਰ ਵੀਰੇ ਰੇਟ?
ਇਹਦਾ ਰੇਟ ਮੁੱਲ ਤੇ ਇਹਦਾ ਮੈਂ ਅੱਸੀ ਕਰਦਾ ਵੇ, ਤੇ ਇਹ ਦੇ ਦੇ ਤਿਹੱਤਰ ਦੀ,
ਅੱਛਾ ਜੀ। ਕਰ ਦਈਏ ਮਾਨਤਾਨ ਥੋੜਾ ਬਹੁਤਾ।
ਸੱਤਰ ਦੀ ਦੇ ਦਾਂਗੇ। ਹਾਂ ਜੀ, ਦੋ ਹਜ਼ਾਰ ਦਾ ਛੋੜ ਕਰ ਦਾਂਗੇ, ਦੋ ਹਜ਼ਾਰ ਅਠਾਹਠ ਹਜ਼ਾਰ ਦੇ ਵਿੱਚੋਂ।
ਹਾਂ। ਅੱਛਾ, ਅਠਾਹਠ ਅਠਾਹਠ ਹਜ਼ਾਰ ਦੀ ਝੋਟੀ ਵੀਰ ਜੀ, ਪਲੂਣ ਝੋਟੀ ਆ, ਕੱਲਾ ਕੱਲਾ ਥਣ ਲੱਗਾ, ਥੱਲਿਓਂ ਬੜੀ ਸਾਫ ਆ, ਐ ਸਫਾਈਆਂ 'ਚ ਆ ਪੂਰੀ ਓਕੇ ਰਿਪੋਰਟ।
ਹਾਂਜੀ, ਅਠਾਹਠ ਹਜ਼ਾਰ ਦੀ ਭਾਈ ਹੋਣੀ ਏ, ਬਹੁਤ ਸਾਫ ਝੋਟੀ ਹੈ। ਹਾਂਜੀ ਹਾਂਜੀ, ਅਠਾਹਠ ਹਜ਼ਾਰ ਦੀ ਭਾਈ ਦੇ ਦਾਂਗੇ, ਉਹ ਤਰੇਹਠ ਦੀ ਹੋਣੀ ਜੀ।
ਚਲੋ ਠੀਕ ਆ ਵੀਰ ਜੀ। ਉਹ ਤਰੇਹਠ ਦੀ, ਇਹ ਅਠਾਹਠ ਦੀ ਤੇ ਕੱਟੀ ਤੇਈ ਹਜ਼ਾਰ ਦੀ ਹਨਾ ਵੀਰੇ?
ਹਾਂਜੀ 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 ਹਾਂਜੀ।
ਠੀਕ ਹੈ ਵੀਰ ਜੀ। ਬਾਕੀ ਵੀਰ ਜੀ ਆਪਣਾ ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾ ਭਾਜੀ ਆਪਣਾ ਡਿਪਟੀ ਆ, ਪਿੰਡ ਚੱਕ ਆ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਆ। ਤੇ ਮੋਬਾਈਲ ਨੰਬਰ ਹੈਗਾ ਸਤਾਨਵੇਂ ਅੱਠ ਉੱਨੀ ਚੁਰਾਸੀ ਸੱਤ ਪੱਚੀ ਹੈ।
ਠੀਕ ਹੈ।
ਜਿੱਥੋਂ ਮਰਜ਼ੀ ਕੋਈ ਵੀਰ ਭਰਾ ਫੋਨ ਕਰੇ, ਉੱਥੇ ਪਹੁੰਚ ਕਰ ਦਾਂਗੇ।
ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ।